ਅੱਜ 23 ਮਾਰਚ ਆ ਔਰ ਅੱਜ ਅਸੀਂ ਸ਼ਹੀਦਾਂ ਦੀ ਧਰਤੀ ਹੁਸੈਨੀਵਾਲਾ ਪਹੁੰਚੇ ਔਰ ਇੱਥੇ ਅੱਜ ਤੁਹਾਨੂੰ ਮਿਲਵਾਉਣੇ ਆ ਸ਼ਹੀਦ ਭਗਤ ਸਿੰਘ ਦੇ ਪਰਿਵਾਰ ਹੋਣਾ ਦੇ ਨਾਲ। ਉਹਨਾਂ ਦਾ ਪਰਿਵਾਰ ਵੀ ਇਸ ਜਗ੍ਹਾ ਤੇ ਪਹੁੰਚਿਆ ਹੋਇਆ, ਰਿਸ਼ਤੇ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਭਤੀਜੀ ਨੇ, ਤਾਂ ਇੱਥੇ ਫਿਰੋਜ਼ਪੁਰ ਸਪੈਸ਼ਲ ਆਏ ਨੇ ਲੋਕ। ਫੋਟੋਗ੍ਰਾਫੀ ਵੀ ਜਿਹੜੀ ਉਹਨਾਂ ਦੇ ਨਾਲ ਕਰਾ ਰਹੇ ਨੇ, ਗੱਲਬਾਤ ਵੀ ਕਰ ਲੈਂਦੇ ਉਹਨਾਂ ਦੇ ਨਾਲ, ਪਰਿਵਾਰ ਦੇ ਨਾਲ ਪੂਰੀ। ਔਰ ਇੱਥੇ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ, ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਤੁਸੀਂ ਆਏ ਔਰ ਕੀ ਰਿਸ਼ਤਾ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਨਾਲ?
ਮੈਂ ਕੈਨੇਡਾ ਤੋਂ ਆਈ ਹਾਂ ਜੀ, ਰਜਾਈਨਾ ਸਸਕਾਚੁਆਨ 'ਚ ਰਹਿੰਦੀ ਹਾਂ ਔਰ ਮੇਰੇ ਫਾਦਰ ਜਿਹੜੇ ਸੀਗੇ ਕੁਲਵੀਰ ਸਿੰਘ, ਉਹਨਾਂ ਦੇ ਛੋਟੇ ਭਗਤ ਸਿੰਘ ਜੀ ਦੇ ਛੋਟੇ ਬ੍ਰਦਰ ਸੀਗੇ।
ਜੀ
ਉਹਨਾਂ ਤੋਂ ਬਾਅਦ ਉਹਨਾਂ ਦਾ ਨੰਬਰ ਸੀਗਾ, ਤਾਂ ਉਹ ਇੱਥੋਂ MLA ਵੀ ਰਹਿ ਚੁੱਕੇ ਆ 1962 ਦੇ ਵਿੱਚ।
ਜੀ ਜੀ ਜੀ।
ਤਾਂ ਅਸੀਂ ਇੱਥੇ ਫਿਰੋਜ਼ਪੁਰ ਕਾਫੀ ਸਾਲ ਰਹੇ, ਫਿਰ ਇੱਥੋਂ ਅਸੀਂ ਫਰੀਦਾਬਾਦ ਵਾਪਸ ਚਲੇ ਗਏ। ਮਤਲਬ ਉੱਥੇ ਵੀ ਰਹਿੰਦੇ ਸੀ, ਇੱਥੇ ਵੀ ਰਹਿੰਦੇ ਸੀਗੇ। ਫਿਰ ਉਸ ਤੋਂ ਬਾਅਦ ਉਹ ਹੁਣ ਮਤਲਬ ਆਈ ਜਾਈਦਾ ਹੈਗਾ ਆ। ਹਾਂਜੀ।
ਅੱਜ ਇੱਥੇ ਇਸ ਧਰਤੀ ਤੇ ਪਹੁੰਚੀ ਹੋ, ਤੁਹਾਡੇ ਪਰਿਵਾਰ ਨੇ ਸ਼ਹੀਦੀਆਂ ਦਿੱਤੀਆਂ ਨੇ ਔਰ ਅੱਜ ਲੋਕ, ਕਰੋੜਾਂ ਲੋਕ ਨਤਮਸਤਕ ਹੁੰਦੇ ਨੇ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਔਰ ਕੀ ਫੀਲ ਹੁੰਦਾ ਇਸ ਧਰਤੀ ਤੇ ਆ ਕੇ?
ਹਾਂਜੀ, ਹਾਂਜੀ,
ਜਦੋਂ ਚੁੰਮਦੇ ਹੋ ਇਸ ਧਰਤੀ ਨੂੰ, ਜਦੋਂ ਛੂੰਹਦੇ ਹੋ ਇਸ ਧਰਤੀ ਨੂੰ, ਕੀ ਫੀਲਿੰਗਸ ਆਉਂਦੀਆਂ ਨੇ?
ਹਾਂਜੀ, ਹਾਂਜੀ। ਫੀਲਿੰਗਸ ਤਾਂ 24/7 ਰਹਿੰਦੀਆਂ ਹੈਗੀਆਂ ਆ, ਪਰ ਜਦੋਂ ਸਪੈਸ਼ਲ ਜਦੋਂ ਦਿਨ ਹੁੰਦਾ ਆ ਉਦੋਂ ਫਿਰ ਜ਼ਿਆਦਾ ਹੁੰਦਾ ਆ ਕਿ ਵੀ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਆ ਕਿ ਅੱਜ ਵੀ ਲੋਕੀ ਦੁਨੀਆ ਯਾਦ ਕਰ ਰਹੀ ਹੈ ਉਹਨਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਯਾਦ ਕਰਦੇ ਹੈਗੇ ਆ। ਪ੍ਰੋਗਰਾਮ ਸਾਰੀ ਜਗ੍ਹਾ 'ਤੇ ਹੁੰਦੇ ਆ ਕਿਉਂਕਿ, ਪਰ ਫਿਰ ਵੀ ਖਾਸ ਮੈਨੂੰ ਜਿਹੜਾ ਆ ਖਾਸ ਫਿਰੋਜ਼ਪੁਰ ਹੀ ਲੱਗਦਾ ਆ, ਕਿਉਂਕਿ ਅਸਲੀ ਜਗ੍ਹਾ ਫਿਰੋਜ਼ਪੁਰ ਹੀ ਹੈਗੀ ਹੈ। ਈਵਨ ਕਿ ਮੈਂ ਖਟਕੜ ਕਲਾਂ ਵੀ ਗਈ ਸੀਗੀ, ਫਿਰ ਮਤਲਬ ਵੀ ਉਹ ਕਹਿ ਰਹੇ ਸੀ ਵੀ ਤੁਸੀਂ ਉੱਥੇ ਆਈ ਹੋ।
ਜੀ
ਮੈਂ ਕਿਹਾ ਫਿਰ ਦੋ ਜਗ੍ਹਾ 'ਤੇ ਜਾਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਆ, ਸੋ ਇਸ ਕਰਕੇ ਮੈਂ ਕਿਹਾ ਮੈਂ ਫਿਰੋਜ਼ਪੁਰ ਹੀ ਜਾਊਂਗੀ, ਪਰ I will go back again ਕਿ ਮਤਲਬ ਵੀ ਖਟਕੜ ਕਲਾਂ ਦਾ ਜਿਹੜਾ ਮਿਊਜ਼ੀਅਮ ਬਣਿਆ ਆ ਉਹ ਦੁਬਾਰਾ ਦੇਖਣ ਵਾਸਤੇ।
ਜੀ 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 ਜੀ। ਫਿਰੋਜ਼ਪੁਰ ਕਿਹੜੀ ਜਗ੍ਹਾ ਤੇ ਲੋਕੇਸ਼ਨ ਸੀ, ਕਿੱਥੇ ਰਹਿੰਦੇ ਸੀਗੇ ਫਿਰੋਜ਼ਪੁਰ?
ਹਾਂਜੀ, ਹਾਂ, ਸ਼ਹਿਰ 'ਚ ਹੀ ਰਹਿੰਦੇ ਸੀਗੇ, ਮੋਤੀ ਬਾਗ ਦੇ ਵਿੱਚ, ਹੀਰਾ ਮੰਡੀ ਦੇ ਕੋਲ।
ਜਿਹੜੀ ਜਗ੍ਹਾ ਉੱਥੇ ਅੱਜ ਵੀ ਹੈਗੀ ਆ, ਉਹ ਜਗ੍ਹਾ ਦੇ ਨਾਲ ਰਿਲੇਟਡ ਹੈ?
ਹਾਂਜੀ, ਘਰ ਤਾਂ ਹੈ, ਪਰ ਅਸੀਂ ਉਹ ਵੇਚ ਦਿੱਤੇ ਸੀਗੇ ਕਿਉਂਕਿ ਉੱਥੋਂ ਫਿਰ ਮੂਵ ਹੋ ਗਏ।
ਬਿਲਡਿੰਗ ਉਹੀ ਅੱਜ ਉਵੇਂ ਹੈਗੀ ਆ?
ਹਾਂਜੀ, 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 ਬਿਲਡਿੰਗ।
ਉੱਥੇ ਹੋਰ ਪਰਿਵਾਰ ਰਹਿੰਦੇ ਨੇ, ਜਾਂਦੇ ਤਾਂ ਹੋਣਗੇ ਉੱਥੇ?
ਹਾਂਜੀ, ਹੋਰ ਪਰਿਵਾਰ। ਹਾਂਜੀ, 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 ਹਾਂਜੀ।
ਔਰ ਇੱਕ ਜਗ੍ਹਾ ਹੋਰ ਵੀ ਇੱਥੇ ਹੈਗੀ ਜਿਹੜੀ ਅੱਜ ਵੀ ਤੂੜੀ ਬਾਜ਼ਾਰ ਦੇ ਵਿੱਚ ਆ, ਉੱਥੇ ਵੀ ਫਿਰ ਜਾਂਦੇ ਹੋ?
ਹਾਂਜੀ, ਉਹ ਤੂੜੀ ਬਾਜ਼ਾਰ ਦੇ ਵਿੱਚ। ਹਾਂਜੀ, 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 ਹਾਂਜੀ।
ਕਦੇ ਸਰਕਾਰ ਨੂੰ ਕੀਤੀ ਮੰਗ ਕਿ ਉਹ ਜਗ੍ਹਾ ਨੂੰ ਜਾਂ ਹੋਰ ਜਗ੍ਹਾ ਨੂੰ?
ਹਾਂਜੀ, ਕਈਆਂ ਨੇ ਪਰਿਵਾਰ ਦੇ ਵਿੱਚੋਂ ਡਿਮਾਂਡ ਕੀਤੀ ਹੈਗੀ ਹੈ ਕਿ ਵੀ ਉਹ ਹੋਣੀ ਚਾਹੀਦੀ ਹੈ, ਉਹਨੂੰ ਹਿਸਟੋਰੀਕਲ ਬਣਾਉਣੀ ਚਾਹੀਦੀ ਹੈ ਜਗ੍ਹਾ, ਤਾਂ ਕਿ ਉਹਦੀ ਦੇਖਭਾਲ ਹੋ ਸਕੇ, ਨੈਕਸਟ ਜਨਰੇਸ਼ਨਸ ਨੂੰ ਪਤਾ ਚੱਲ ਸਕੇ ਕਿ ਵੀ ਉਹ ਉੱਥੇ ਉਹਨਾਂ ਨੇ ਕੀ ਕੰਮ ਕੀਤੇ ਸੀਗੇ।
ਜੀ ਜੀ। ਔਰ ਇੱਥੋਂ ਲਈ ਤੁਸੀਂ ਅੱਜ ਇੱਥੇ ਪਹੁੰਚੇ, ਇੱਥੇ ਦੇਖਿਆ, ਇੱਥੇ ਲੱਗਦਾ ਕੋਈ ਤੁਹਾਡੀ ਅਪੀਲ ਹੈਗੀ ਆ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਇੱਥੇ ਵੀ ਕੁਝ ਨਾ ਕੁਝ ਵੱਖਰਾ ਕੀਤਾ ਜਾਵੇ?
ਹਾਂਜੀ, ਉਹ ਦੱਸ ਰਹੇ ਸੀਗੇ ਕਿ ਵੀ ਉਹਨਾਂ ਨੂੰ ਮਿਲੇ ਆ, ਮਤਲਬ ਵੀ ਗ੍ਰਾਂਟਸ ਮਿਲੀਆਂ ਆ ਔਰ ਉੱਥੇ ਉਹ ਮਿਊਜ਼ੀਅਮ ਬਣਾ ਰਹੇ ਆ ਔਰ ਉਹ ਹੋਰ ਵੀ ਕਾਫੀ ਇੰਪਰੂਵਮੈਂਟ ਹੋਏਗੀ ਵਿਦਇਨ 2 ਇਅਰਸ ਦੇ ਵਿੱਚ।
ਜੀ।
ਮਤਲਬ ਹੋਪਫੁਲੀ, ਮਤਲਬ ਵੀ all the best to them ਕਿ ਵੀ ਹੋ ਜਾਵੇ ਜੋ ਕਹਿ ਰਹੇ ਹੈਗੇ ਆ।
ਤਾਂ
ਜਦੋਂ ਤੁਸੀਂ ਇੱਥੇ ਆਉਂਦੇ ਹੋ ਜਾਂ ਖਟਕੜ ਕਲਾਂ ਜਾਂਦੇ ਹੋ, ਜਦੋਂ ਆਮ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਤੁਸੀਂ ਉਹਨਾਂ ਦੇ ਪਰਿਵਾਰ 'ਚੋਂ, ਕਿਉਂਕਿ ਸ਼ਹੀਦਾਂ ਨੂੰ ਫੋਟੋ ਦੇ ਵਿੱਚ ਦੇਖ ਕੇ ਨਤਮਸਤਕ ਲੋਕ ਹੁੰਦੇ ਆ, ਪਰ ਜਦੋਂ ਪਰਿਵਾਰ ਦੇ ਬਾਰੇ ਸੁਣਦੇ ਆ ਉਦੋਂ ਫੀਲਿੰਗਸ ਲੋਕਾਂ ਦੀ ਬਦਲ ਜਾਂਦੀ ਆ।
ਹਾਂਜੀ, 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 ਫਿਰ ਬਦਲ ਜਾਂਦੀ, ਕਿਉਂਕਿ
ਉਦੋਂ ਕੀ ਕੀ ਹਾਵ ਭਾਵ ਹੁੰਦੇ ਲੋਕਾਂ ਦੇ, ਕਿਸ ਤਰੀਕੇ ਨਾਲ ਮਿਲਦੇ ਆ ਕੇ ਤੁਹਾਨੂੰ?
ਨਹੀਂ ਉਹ ਫਿਰ ਕਾਫੀ ਰਿਸਪੈਕਟ ਹੋਰ ਵੀ ਹੋ ਜਾਂਦੀ ਆ ਕਿ ਉਹ ਉਸ ਤਰ੍ਹਾਂ ਤੇ ਦੁਨੀਆ 'ਚ ਲੱਖਾਂ ਹੀ ਆਪਾਂ ਲੋਕੀ ਹੈਗੇ ਆ, ਪਰ ਫਿਰ ਉਹਨਾਂ ਨੂੰ ਲੱਗਦਾ ਕਿ ਵੀ ਇਹ ਸੱਚੀ ਉਹਨਾਂ ਦੇ ਪਰਿਵਾਰ ਦੇ ਹੈਗੇ ਆ, ਉਹਨਾਂ ਨੂੰ ਟੱਚ ਕਰ ਲਈਏ, ਉਹਨਾਂ ਨੂੰ ਟੱਚ ਕਰ ਲਈਏ, ਉਹਨਾਂ ਨਾਲ ਫੋਟੋ ਖਿਚਾ ਲਈਏ ਜਾਂ ਉਹਨਾਂ ਨੂੰ ਕੋਈ ਪੁੱਛ ਲਈਏ ਕਿ ਵੀ ਕਿੱਦਾਂ ਹੈਗਾ ਕਿੱਦਾਂ ਨਹੀਂ ਆ। ਤੇ ਕਈ ਕਈ ਜਣੇ ਮੈਨੂੰ ਪੁੱਛਣਗੇ ਵੀ ਤੁਸੀਂ ਉਹਨਾਂ ਨੂੰ ਮਿਲੇ ਸੀਗੇ, ਪਰ ਉਦੋਂ ਮੈਂ ਉਹਨਾਂ ਨੂੰ ਕਹਿੰਦੀ ਕਿ ਮੈਂ ਨਹੀਂ ਮਿਲੀ ਸੀ, ਕਿਉਂਕਿ ਉਦੋਂ ਤਾਂ ਮੇਰੇ ਮੰਮੀ ਦਾ ਬਰਥ ਹੋਇਆ ਸੀਗਾ ਉਸੇ ਸਾਲ ਦੇ ਵਿੱਚ ਹੀ, ਉਸੇ ਮਹੀਨੇ ਦੇ ਵਿੱਚ, ਉਹ ਥੋੜ੍ਹੇ ਦਿਨਾਂ ਦਾ ਹੀ ਫਰਕ ਸੀਗਾ।
ਹਾਂਜੀ ਹਾਂਜੀ
ਸੋ ਇਸ ਕਰਕੇ ਮਤਲਬ ਵੀ ਮੈਂ ਤਾਂ ਨਹੀਂ ਕਹਿ ਸਕਦੀ ਵੀ ਮੈਂ ਉਹਨਾਂ ਨੂੰ ਦੇਖਿਆ ਹੈਗਾ ਆ, ਪਰ ਜਦੋਂ ਡੈਡੀ ਜਿੰਦੇ ਸੀਗੇ, ਚਾਚਾ ਜੀ ਹੋਣੀ ਸਾਰੇ ਜਣੇ, ਉਹ ਫਿਰ ਦੱਸਦੇ ਹੁੰਦੇ ਸੀਗੇ ਕਿ ਵੀ ਆਹ ਹੁੰਦਾ ਸੀਗਾ, ਆਹ ਕਰਦੇ ਸੀਗੇ ਦੇਸ਼ ਮਤਲਬ ਵੀ ਰਾਤ ਨੂੰ ਬੇਬੇ ਜੀ ਸੀਗੇ ਸਾਡੇ, ਮਤਲਬ ਪੰਜਾਬ ਮਾਤਾ, ਉਹਨਾਂ ਨੇ ਵੀ ਦੱਸਣਾ ਕਿ ਵੀ ਜਦੋਂ ਰਾਤ ਨੂੰ ਬਾਬਾ ਜੀ ਹੋਣੀ ਚਲ ਜਾਂਦੇ ਸੀਗੇ, ਘਰ ਕੋਈ ਨਹੀਂ ਹੁੰਦਾ ਸੀਗਾ। ਫਿਰ ਵੀ CID ਰਹਿੰਦੀ ਸੀਗੀ ਅੰਗਰੇਜ਼ਾਂ ਦੀ, ਤਾਂ ਉਹਨਾਂ ਨੇ ਕਹਿਣਾ ਕਿ ਵੀ ਇੱਦਾਂ ਉਹਨਾਂ ਨੂੰ ਚੋਰਾਂ ਨੇ ਵੀ ਆਉਣ ਦੀ ਕੋਸ਼ਿਸ਼ ਕਰਨੀ, ਤਾਂ ਉਹਨਾਂ ਨੇ ਪੱਗ ਉੱਦਾਂ ਦੀ ਬਾਬਾ ਜੀ ਦੀ ਰੱਖਣੀ, ਤਾਂ ਉਹ ਬੁੱਕਲ ਮਾਰ ਲੈਣੀ, ਤਾਂ ਉਹ ਉਹਨਾਂ ਨੇ ਚੱਕਰ ਇੱਦਾਂ ਮਾਰਨਾ ਉਹਨਾਂ ਦਾ ਖੁੰਡਾ ਫੜ ਕੇ ਕਿ ਵੀ ਉਹੀ ਘਰ ਹੈਗੇ ਆ।
ਜੀ ਜੀ
ਮਤਲਬ ਕਿਉਂਕਿ ਮੈਂ ਦੱਸਣਾ ਨਹੀਂ ਨਾ ਕਿ ਵੀ ਕਿੱਥੇ ਗਏ ਹੋਏ ਆ, ਸੋ ਇਸ ਕਰਕੇ ਮਾਹੌਲ ਇੱਦਾਂ ਦਾ ਸੀਗਾ।
ਹਾਂਜੀ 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 ਮਾਹੌਲ ਹੀ ਇਵੇਂ ਦਾ ਸੀਗਾ।
ਹਾਂਜੀ, ਹਾਂਜੀ।
ਫਿਰੋਜ਼ਪੁਰ ਆਇਓ, ਕੀ ਮੈਸੇਜ ਆ ਫਿਰੋਜ਼ਪੁਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਇਸ ਮੌਕੇ ਤੇ, ਇਸ ਸਮੇਂ ਤੇ ਸੰਦੇਸ਼?
ਜਿੰਨਾ ਵੀ ਜ਼ਿਆਦਾ ਰਿਸਪੈਕਟ ਕਰ ਸਕਦੇ ਆ ਉਨੀ ਕਰਨੀ ਚਾਹੀਦੀ ਹੈ, ਜਿੰਨਾ ਕਿ ਜ਼ਿਆਦਾ ਪੜ੍ਹ ਸਕਦੇ ਆ ਉਹਨਾਂ ਦੇ ਬਾਰੇ ਉਹ ਜ਼ਰੂਰ ਪੜ੍ਹਨਾ ਚਾਹੀਦਾ ਆ। ਜੋ ਦਿਲ 'ਚ ਆ ਉਹੀ ਤੁਹਾਡੇ ਮੂੰਹ 'ਚ ਵੀ ਹੋਣਾ ਚਾਹੀਦਾ ਆ, ਤਾਂ ਉਹੀ ਕੰਮ ਵੀ ਉਹੀ ਹੋਣੇ ਚਾਹੀਦੇ ਆ। ਇਹ ਨਹੀਂ ਹੈ ਕਿ ਵੀ ਦਿਲੋਂ ਹੋਰ ਅਤੇ ਕੰਮ ਹੋਰ, ਮਤਲਬ ਸੋਚ ਵਿਚਾਰ ਜਿਹੜੀ ਹੈਗੀ ਆ ਉਹ ਦਿਲੋਂ ਅਤੇ ਦਿਮਾਗ ਦੇ ਨਾਲ ਸੇਮ ਹੀ ਹੋਣੀ ਚਾਹੀਦੀ ਆ।
ਸ਼ਾਇਦ ਤੁਹਾਨੂੰ ਇਸ ਗੱਲ ਦਾ ਵੀ ਪ੍ਰਾਊਡ ਫੀਲ ਹੋਏਗਾ ਕਿ ਪਹਿਲਾਂ ਸ਼ਹੀਦ ਆਜਮ ਭਗਤ ਸਿੰਘ ਹੁਣਾਂ ਦਾ ਨਾਮ ਲੋਕ ਜਾਣਦੇ ਸੀ, ਪਰ ਆ ਮੌਜੂਦਾ ਸਰਕਾਰ ਵੱਲੋਂ ਜਿਹੜਾ ਉਹਨਾਂ ਦੀ ਲੀਹ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਕਲਰ ਪ੍ਰਮੋਟ ਕੀਤਾ ਗਿਆ, ਉਹਨਾਂ ਨੂੰ ਪ੍ਰਮੋਟ ਕੀਤਾ ਗਿਆ, ਉਹਨਾਂ ਦੀ ਫੋਟੋ ਦਫ਼ਤਰਾਂ ਦੇ ਵਿੱਚ ਲਾਈ, ਉਦੋਂ ਕੀ ਮਹਿਸੂਸ ਹੋਇਆ ਸੀ ਜਦੋਂ ਇਹ ਗੱਲਾਂ ਕੀਤੀਆਂ?
ਹਾਂਜੀ, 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 ਹਾਂਜੀ। ਨਹੀਂ, ਬਹੁਤ ਅੱਛਾ ਲੱਗਾ ਸੀਗਾ, ਬਹੁਤ ਅੱਛਾ ਲੱਗਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਵੀ ਬਾਬਾ ਅੰਬੇਡਕਰ ਅਤੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਹਰ ਥਾਂ 'ਤੇ ਲੱਗੇਗੀ, ਹੋਰ ਕਿਸੇ ਦੀ ਨਹੀਂ ਲੱਗੇਗੀ। ਮਤਲਬ that was very proud moment for me. ਮਤਲਬ ਕਿ ਵੀ ਈਵਨ ਕਿ ਮੈਂ ਉੱਥੇ ਸੀਗੀ ਕੈਨੇਡਾ ਦੇ ਵਿੱਚ, ਅਸੀਂ ਨਿਊਜ਼ ਦੇਖਦੇ ਸੀਗੇ ਕਿ ਵੀ ਉਹ ਕਰ ਰਹੇ ਹੈਗੇ ਆ, ਤਾਂ ਮਤਲਬ ਫੈਲਟ ਵੈਰੀ ਗੁੱਡ, ਮਤਲਬ ਵੀ ਦਿਲੋਂ ਮਤਲਬ ਵੀ ਸੱਚੀ ਹੋਈ ਕਿ ਸ਼ਰਧਾਂਜਲੀ ਇਹ ਹੈਗੀ ਹੈ।
ਜੀ ਜੀ
ਮਤਲਬ ਫੋਟੋ ਤਾਂ ਹੈ ਚਲੋ, ਮਤਲਬ is a symbol, ਮਤਲਬ ਵੀ ਜਿੱਦਾਂ ਦੇਖ ਕੇ ਬੰਦੇ ਦੇ ਦਿਲ 'ਚ ਆਉਂਦਾ ਕਿ ਵੀ ਮੈਂ ਵੀ ਉਹਨਾਂ ਵਾਂਗੂ ਬਣਾ, ਮੈਂ ਵੀ ਉਹਨਾਂ ਵਾਂਗੂ ਕਰਾਂ ਕੋਈ ਕੰਮ, ਮਤਲਬ ਦੇਸ਼ ਦੇ ਵਾਸਤੇ। ਜੇ ਅਸੀਂ ਅੱਛਾ ਨਹੀਂ ਕਿਸੇ ਵਾਸਤੇ ਕਰ ਸਕਦੇ, ਅਸੀਂ ਬੁਰਾ ਵੀ ਨਾ ਕਿਸੇ ਲਈ ਕਰੀਏ। ਸੋ ਉਸ ਕਰਕੇ ਮਤਲਬ ਵੀ ਮੈਨੂੰ ਬਹੁਤ ਅੱਛਾ ਲੱਗਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਪਰਿਵਾਰ ਦੇ ਨਾਲ ਅਸੀਂ ਤੁਹਾਨੂੰ ਮਿਲਵਾਇਆ ਜੋ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੁਣਾਂ ਦਾ ਪਰਿਵਾਰ ਆ, ਉਹਨਾਂ ਦੇ ਰਿਸ਼ਤੇ ਦੇ ਵਿੱਚੋਂ ਭਤੀਜੀ ਨੇ, ਹਾਲਾਂਕਿ ਉਦੋਂ ਇਹਨਾਂ ਦਾ ਜਨਮ ਵੀ ਨਹੀਂ ਹੋਇਆ ਸੀਗਾ ਜਦੋਂ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਜੀ ਸ਼ਹੀਦ ਹੋ ਗਏ ਸੀਗੇ। ਤਾਂ ਫਿਲਹਾਲ ਉਹਨਾਂ ਦੇ ਪਰਿਵਾਰ ਦੇ ਨਾਲ ਗੱਲ ਕੀਤੀ ਆ, ਬੜਾ ਚੰਗਾ ਲੱਗਿਆ ਸਾਨੂੰ ਵੀ ਗੱਲ ਕਰਕੇ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।